ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬੜੇ ਦਿਨਾਂ ਤੋਂ ਦਿਮਾਗ ਦੇ ਵਿੱਚ ਇੱਕ ਚੀਜ਼ ਚੱਲ ਰਹੀ ਸੀ ਬੜੀ ਕਸ਼ਮ-ਕਸ਼ ਦੇ ਵਿੱਚ ਸੀ ਮੈਂ ਕਿ ਇਹ ਤਾਂ ਹੋ ਸਕਦਾ ਜਾਂ ਨਹੀਂ ਇਹ ਤਾਂ ਹੋ ਸਕਦਾ ਜਾਂ ਨਹੀਂ ਫਿਰ ਦਿਲ ਨੇ ਕਿਹਾ ਕਿ ਹੋ ਸਕਦਾ ਹੈ ਕਿ ਉਹਨਾਂ ਨੇ ਹਾਂ ਸੀ ਇਸ ਮੁੱਦੇ ਤੇ ਵੀਡੀਓ ਬਣਾ ਕੇ ਪਾ ਦੇ ਮੈਂ ਇੱਕ ਕੱਲੀ ਨੇ ਇਦਾਂ ਸੋਚਿਆ ਜਾਂ ਤੁਸੀਂ ਸਾਰੇ ਵੀ ਇਸ ਤਰੀਕੇ ਨਾਲ ਸੋਚ ਰਹੇ ਹੋ ਆਪਾਂ ਕਹਿ ਰਹੇ ਕਿ ਅੰਮ੍ਰਿਤਪਾਲ ਮੈਰੋ ਨੇ ਆਪਾਂ ਨਹੀਂ ਕਹਿ ਰਹੇ ਸੌਰੀ ਸਾਰੇ ਕਹਿ ਰਹੇ ਮੈਰੋ ਨੇ ਕੁੜੀ ਮਾਰੀ ਆ ਪਪਾ ਵੀ ਫਿਰ ਹੁਣ ਕਹਿ ਰਹੇ ਆ ਵੀ ਹਾਂ ਉਹਨੇ ਮਰਡਰ ਕੀਤਾ ਬਾਈ ਉਹ ਭੱਜਿਆ ਜਿਹਨੇ ਮਰਡਰ ਨਹੀਂ ਕੀਤਾ ਤੇ ਉਹ ਭੱਜਦਾ ਨਾ ਫੋਨ ਦੋਨੋਂ ਖੋਇਆ ਹੈ ਪਾਸਪੋਰਟ ਖੋਇਆ ਕਿਉਂਕਿ ਤੇ ਟ੍ਰੈਵਲ ਹਿਸਟਰੀ ਉਹ ਕੁੜੀ ਦੇ ਨਾਲ ਮੈਚ ਸੀ ਤੇ ਉਹ ਨਾਮ ਸੀ ਕਮਲਕੌਰ ਪਾਪੀ ਕਮਲਕੌਰ ਭਾਬੀ ਕਮਲਕੌਰ ਭਾਬੀ ਨਾਮ ਦੀ ਆਈਡੀ ਤੋਂ ਸ਼ੂਰ ਸੀ ਤੇ ਅਸੀ ਤਾਂ ਕਮਲਕੌਰ ਹੀ ਕਹਿ ਕੇ ਸਦਰਾਂ ਮੈਰੋ ਨੇ ਹੋ ਸਕਦਾ ਹੈ ਜਿਹੜਾ ਅੰਮ੍ਰਿਤਪਾਲ ਦੂਜਾ ਡਿਬਰੂਗੜ ਦੀ ਜੇਲ੍ਹ ਚ ਬੈਠਾ ਜਿਹਨੂੰ ਸ਼ੌਕ ਹੈ ਜੇਲ੍ਹ ਚ ਬੈਠੇ ਲੋਕਾਂ ਦੇ ਮਰਡਰ ਕਰਾਉਣਾ ਉਹ ਡਿਬਰੂਗੜ ਵਾਲਾ ਅੰਮ੍ਰਿਤਪਾਲ ਵੀ ਜਿਹਨੂੰ ਤੁਸੀਂ ਸਾਰੇ ਪਾਲ ਕਹਿ ਕੇ ਸਤਾਦੇ ਹੋ ਹੁਣ ਉਹ ਪਾਲ ਵੀ ਕਹਿੰਦੇ 238 ਕੋਈ ਚਾਟ ਛੂਟ ਫੜੀ ਗਈ ਜਦੇ ਵਿੱਚ ਉਹਨੇ ਆਪਣੇ ਪ੍ਰਾਈਵੇਟ ਪਾਰਟਸ ਦਾ ਜ਼ਿਕਰ ਕੀਤਾ ਹੈ ਰਾਈਟ ਮੈਨੂੰ ਇਹ ਕਿਉਂ ਲੱਗਦਾ ਹੈ ਵੀ ਇਹਦੀ ਕਮਲਕੌਰ ਦੀ ਮਰਡਰ ਦੀ ਤਾਰ ਡਿਬਰੂਗੜ ਨਾਲ ਵੀ ਜੁੜੀ ਹੋਈ ਆ ਮਹਿਰੂ ਨੇ ਕਿਉਂਕਿ ਮਹਿਰੂ ਦਾ ਕੰਮ ਜੁੜਿਆ ਡਿਬਰੂਗੜ ਵਾਲੇ ਨਾਲ ਮਹਿਰੂ ਨੇ ਉਹਨੂੰ ਕਿਥੇ ਫੋਨ ਕੀਤਾ ਹੋਣਾ ਵੀ ਮੈਂ ਫਸ ਗਿਆ ਮੇਰੇ ਬੜੇ ਗੰਦੇ ਸ਼ਲੀਲ ਵੀਡੀਓ ਫੋਨ ਚ ਹੈ ਮੇਰੀਆਂ ਬਹੁਤ ਸਾਰੀਆਂ ਪੋਲਾਂ ਬਾਈ ਜੇ ਬਾਹਰ ਆ ਗਈਆਂ ਮੈਂ ਤਾਂ ਨੰਗਾ ਹੋ ਜਾਉ ਕਿਉਂਕਿ ਮਹਿਰੂ ਡ੍ਰੀਮ ਲੈ ਰਿਆ ਸੀ ਰਾਜਨੀਤੀ 'ਚ ਜਾਣਾ ਐਮਲੇ ਦੀ ਟਿਕਟ ਲੈਣਾ ਜਿੰਨੇ ਗੁੰਡੇ ਬਦਮਾਸ਼ਰੇ ਪੀਅ ਸਟੇ ਵੀ ਰਾਜਨੀਤੀ ਚ ਜਾਣਾ ਇਨਾਂ ਨੇ ਕਿਉਂਕਿ ਬਲਤਕਾਰ ਤੇ ਬਲਤਕਾਰ ਤੇ ਚਮਤਕਾਰ ਤੇ ਚਮਤਕਾਰ ਕਰਨੇ ਇਨਾਂ ਨੇ ਹੋਰ ਜਿਹੜਾ ਡਿਬਰਗੋੜਾ ਵਾਲਾ ਪਾਲਾਉਣੇ ਕਿਹੋ ਜਿਹਾ ਚੱਕਦੇ ਫੋਨ ਫੋਨ ਖੋਲਾ ਇਹ ਕਰ ਜੇ ਪੰਜਾਬ ਪੁਲਸ ਜਿਹੜੇ ਫੋਨ ਦਾ ਇਸਤੇਮਾਲ ਮੈਰੋਂ ਕਰਦਾ ਸੀ ਉਹਦਾ ਪਰਸਨਲ ਨੰਬਰ ਤੇ ਡਿਬਰਗੋਟਾ ਵਾਲੇ ਦਾ ਪਰਸਨਲ ਨੰਬਰ ਜੀ ਦੋਨਾਂ ਦੀ ਲਿਸਟ ਕਢਾਈ ਜਾਵੇ ਤਪਾ ਤਾ ਲਗ ਉਹ ਕਿੰਨੀ ਕਿੰਨੀ ਦੇਰ ਕੀ ਦੇ ਕੀ ਕਰਦਾ ਗੱਲਾਂ ਹੋਈਆਂ ਹੋ ਸਕਦਾ ਕਿਸੇ ਡਿਫਰੈਂਟ ਨੰਬਰ ਤੋਂ ਵੀ ਹੋਈ ਹੋਵੇ ਪਰ ਮੈਨੂੰ ਹੱਥ ਇਹ ਜਿਹੜਾ ਜੇਲ ਦੇ ਵਿੱਚ ਮੇਨ ਵੱਡਾ ਬਲਤਕਾਰੀ ਜਿਹੜਾ ਦੂਜਾ ਬਾਬਾ ਰਾਮ ਰੀਮ ਡਿਬਰੂਗੜਾ ਜੇਲ ਚ ਬੈਠਾ ਹੈ ਮੈਨੂੰ ਉਹਦੇ ਚਾਂਸਸ 100% ਲੱਗ ਰਿਹਾ ਕਿਉਂ ਡਿਬਰੂਗੜਾ ਵਾਲਾ ਜਿਹੜਾ ਵਾਲਾ ਉਹਦਾ ਪਿਓ ਮਹਿਰੋਂ ਦੇ ਪਿੰਡ ਜਾ ਕੇ ਆਇਆ ਹੁਣ ਦੱਸੋ ਵੀ ਉਹਦੇ ਪਿਓ ਦਾ ਉਹਦੇ ਪਿੰਡ ਜਾਣਾ ਕਿਉਂ ਬੰਦਾ ਸੀ ਉਹਦਾ ਪਿਓ ਹੀ ਕਹਿਣ ਗਿਆ ਵੀ ਕੋਈ ਮੂੰਹ ਨਾ ਖੋਲਿਓ ਕੋਈ ਜ਼ਿਕਰ ਨਾ ਕਰਦੇਓ ਦੱਸਿਓ ਨਾ ਮੇਰੇ ਪੁੱਤ ਨਾਲ ਤੁਹਾਡੇ ਕੋਈ ਮਹਿਰੋ ਦੇ ਕੋਈ ਲੈਣ ਦੇਣ ਸੀ ਜਾਂ ਕੁਝ ਬੋਲਦਾ ਸੀ ਕਿ ਇਹ ਆਪ ਸਾਰੀ ਸਾਜ਼ਿਸ਼ ਹੋਈ ਹੈ ਮੈਂ ਨਹੀਂ ਕਹਿ ਦਮਾਕ ਕਰਿਆ ਇਹ ਤਾਂ ਪੰਜਾਬ ਪੁਲਿਸ ਦਾ ਕੰਮ ਹੈ ਇਸ ਚੀਜ਼ ਕੇਸ ਨੂੰ ਪ੍ਰੋਪਰਲੀ ਰੀਡ ਕਰਨਾ ਇਹਦੇ ਵਿੱਚੋਂ ਸਾਰੀ ਚੀਜ਼ਾਂ ਲੱਭਣੀਆਂ ਹੁਣ ਗੱਲ ਕਰਦੇ ਖੋਰ ਨਿਆੰਗ ਦੀ ਜਿਹੜਾ ਮਾਨ ਮਾਨ ਜਾ ਬੜੀ ਉਹਨੇ ਅਸ਼ਲੀਲ ਗੰਦੀ ਟਿੱਪਣੀ ਕੀਤੀ ਹੈ ਮੇਰੇ ਉੱਪਰ ਮੇਰੇ ਕੋਲ ਵੀਡੀਓ ਆਈ ਹੈ ਮੈਂ ਸੁਣੀ ਆ ਬੜੇ ਲੋਕਾਂ ਨੇ ਮੇਰਾ ਸਾਥ ਵੀ ਦਿੱਤਾ ਕਿ ਦੇਖੋ ਵੀ ਕਿੰਨਾ ਗੰਦ ਪਾ ਰਿਹਾ ਇੱਕ ਨਿਆੰਗ ਹੋ ਕੇ ਇੱਕ ਔਰਤ ਨੂੰ ਕਿੱਦਾਂ ਦੇ ਭਾਸ਼ਾ ਦਾ ਪ੍ਰਯੋਗ ਕਰ ਰਿਹਾ ਤੇ ਬਲਤਕਾਰ ਕਿਵੇਂ ਨਹੀਂ ਕਰਨਗੇ ਬਿਲਕੁਲ ਸੱਚ ਹੈ ਇੱਕ ਨਿਆੰਗਣੀ ਵੀ ਆ ਉਹਦੇ ਨਾਂ ਤਾਂ ਨਹੀਂ ਮੈਂ ਉਹਦਾ ਪੜਿਆ ਸ਼ਾਮਲਾ ਜਿਹਾ ਰੰਗ ਹੈ ਜਿੱਦੋ ਬੋਲਦੀ ਐ ਲੱਗਦਾ ਜਿਵੇਂ ਦੰਦ ਇੱਥੇ ਹੈਂਗਰ ਨਾਲ ਟੰਗੇ ਹੁੰਦੇ ਆ ਮੂੰਹ ਚ ਐ ਲੰਮ ਕਰੇ ਆ ਵੀ ਕਿਤੇ ਡਿੱਗ ਨਾ ਪੈਣਾ। ਓਹ ਹੋ ਹੋ ਹੋ। ਉਹ ਤਾਂ ਵਿਚਾਰੀ ਦਾ ਬਲੱਡ ਪ੍ਰੈਸ਼ਰ ਨਾ ਹਾਈ ਹੋ ਗਿਆ ਮੇਰੀਆਂ ਗੱਲਾਂ ਸੁਣ ਕੇ। ਉਹ ਕਹੇ ਮੈਰੋ ਮੇਰਾ ਪ੍ਰਾ ਮੈਂ ਸਿਕਰੇਪਾਰ ਮਰ ਰੋਣ ਕਾ ਹਾ ਹਾ ਮੈਨਸ ਸਮਝ ਨਹੀਂ ਆ ਰਿਹਾ ਵੀ। ਉਹਨੂੰ ਫੀਫੀ ਬੁਫੀ ਹਾਈ ਹੋ ਗਿਆ ਨਾ ਗੋਲੀ ਗੋਲੀ ਦਵਾਓ ਉਹਨੂੰ ਟੈਕਾ ਲੈਣਾ ਕਿਤੇ ਉਹਨੂੰ ਪੈਰਾਲਾਈਜ਼ ਨਾ ਹੋ ਜਾਈਂ ਕਿਤੇ ਬ੍ਰੇਨ ਹੈਮਰੇਜ ਨਾ ਹੋ ਜਿੰਨੇ ਉਹ ਪਾਗਲ ਹੋਈ ਪਈ ਐ ਜਨਾਨੀ। ਚਲੋ ਆ ਜੀ ਬੇ ਹੁਣ ਸੱਚ ਜਿਹੜਾ ਹੁੰਦਾ ਐ ਜੋ ਬਾਕੀ ਸਾਰ ਮਿਰਚਾਂ ਬहोत ਲੱਗਦੀਆਂ ਸੱਚ ਬੜਾ ਕੋੜਾ ਹੁੰਦਾ ਜਦੋਂ ਕੋਈ ਬੰਦਾ ਸੱਚ ਨੂੰ ਸਾਹਮਣੇ ਰੱਖਦਾ ਨਾ ਸਮਾਜ ਦੇ ਦੁਨੀਆ ਦੇ ਉਹਦੇ ਉੱਤੇ ਤੌਮਤਾ ਤਾਂ ਲੱਗਣਗੀ ਆ ਠੀਕ ਹੈ ਉਹਨੂੰ ਜਲੀਲ ਕੀਤਾ ਜਾਊਗਾ ਸੋ ਮੈਂ ਦੁਨੀਆ ਦੇ ਸਾਹਮਣੇ ਸੱਚ ਲੈ ਕੇ ਆਈਆਂ ਤੁਸੀਂ ਕਹਿੰਦੇ ਹੋ ਕੋਮਲ ਕੁਮਾਰ ਕਮਲ ਕੁਮਾਰ ਭਾਬੀ ਗੰਦੀ ਸੀ ਜਾਂ ਬਦਮਾਸ਼ ਲੁੱੱਚੇ ਕੰਟੈਂਟ ਸਰਪੰਦੀ ਸੀ ਕੰਦਾ ਸ਼ਬਦ ਬੋਲਦੀ ਸੀ 2 ਮੀਨਿੰਗ ਦੇ ਵੀਡੀਓਜ਼ ਬਣਾਉਂਦੀ ਸੀ ਵਾਟ ਹੈਵਰ ਯਾਰ ਜੋ ਵੀ ਸੀ ਪਰ ਮੇਰੀ ਲੜਾਈ ਉਸ ਚੀਜ਼ ਨਾਲ ਹੈ ਕਿ ਤੁਹਾਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ ਮੇਰੀ ਲੜਾਈ ਮਾਰਨ ਨਾਲ ਆ ਕਿ ਜੇ ਤੁਹਾਨੂੰ ਕਿਸੇ ਨੂੰ ਜੀਵਨ ਦੇਣ ਦਾ ਅਧਿਕਾਰ ਨਹੀਂ ਤੁਹਾਨੂੰ ਕਿਸੇ ਨੂੰ ਮਰਤਿਉ ਦੇਣ ਦਾ ਨਹੀਂ ਔਰ ਉਹਨੂੰ ਹੀ ਕਿਉਂ ਚੂਜ਼ ਕੀਤਾ ਫਿਰ ਮੈਨੂੰ ਭੱਜਿਆ ਕਿ ਸਾਰੇ ਡਾਕੂਮੈਂਟ ਤੇ ਫੋਨ ਲਾ ਕੇ ਇਥੇ ਸੋਚੋ ਨਾ ਮੈਨੂੰ ਗਾਲਾਂ ਕੱਢਣ ਤੋਂ ਪਹਿਲਾਂ ਮੇਰੇ ਵੱਲ ਟਿੱਪਣੀ ਕਰਨ ਤੋਂ ਪਹਿਲਾਂ ਮੈਨੂੰ ਗੰਦੇ ਗੰਦੇ ਮੈਸੇਜ ਕਰਨ ਤੋਂ ਪਹਿਲਾਂ ਇਵਨ ਕਿ ਮੈਨੂੰ ਥ੍ਰੈਟਿੰਗਸ ਤੇ ਕਾਲ ਕਰਾਈ ਜਾਂਦੇ ਆ ਕਦੇ ਪਤਨਦਰ ਦਾ ਹੈ ਕਿਹੜੇ ਨੰਬਰ ਤੇ ਕਾਲ ਕਦੀ ਕੀ ਮਤਲਬ ਵਾਟ ਇਜ਼ ਦਿਸ ਯਾਰ ਕਿਉਂ ਤੁਸੀਂ ਕੋਣ ਤਾਂ ਜਨਾਨੀਆਂ ਵੀ ਇੰਨੀਆਂ ਦਲੇਰਾਂ ਨੂੰ ਵੀ ਸਰੇ ਆਮ ਜੋ ਕੰਮ ਕਰਦੀਆਂ ਕਰਦੀਆਂ ਤੁਸੀਂ ਤਾਂ ਜਨਾਨੀਆਂ ਤੋਂ ਵੀ ਗਏ ਗੁਜ਼ਰੇ ਹੋ ਤੁਹਾਨੂੰ ਕੋਈ ਪ੍ਰੋਬਲਮ ਹੈ ਡਾਇਰੈਕਟ ਨੰਬਰ ਤੇ ਕਾਲ ਲਾਓ ਮੈਨੂੰ ਸਿੱਧੀ ਗੱਲ ਕਰੋ ਮੇਰੇ ਨਾਲ ਆਹ ਜਿਹੜੇ ਲੋਕਾ ਛੁੱਪੀ ਹੈ ਨਾ ਇਹ ਮੇਰੇ ਨਾਲ ਨਾ ਕਰਿਓ ਦੂਜੀ ਗੱਲ ਮੈਨੂੰ ਧਮਕਾਨ ਦੀ ਕੋਸ਼ਿਸ਼ ਤਾਂ ਬਿਲਕੁਲ ਮਨੋਂ ਘਟ ਦੋ ਜਿਹੜੇ ਬੰਦੇ ਉਹਨੇ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਤਕਲੀਫਾਂ ਚ ਲਿਆਂ ਨਾ ਜਿਹੜੇ ਬੰਦੇ ਨੇ ਤਿੰਨ ਤਿੰਨ ਵਾਰ ਆਪਣੀ ਮੌਤ ਦਾ ਸਾਹਮਣਾ ਕੀਤਾ ਆਪਣੀਆਂ ਅੱਖਾਂ ਦੇ ਨਾਲ ਤੁਸੀਂ ਉਹਨੂੰ ਡਰਾਣਾ ਹੈਂ ਮੈਨੂੰ ਕੋਈ ਜ਼ਿੰਦਗੀ ਨਾਲ ਇੰਨੇ ਵੀ ਮੁਹੱਬਤ ਹੈ ਨਹੀਂ ਕਿ ਤੁਸੀਂ ਡਰਾਉਂਗੇ ਤਾਂ ਮੈਂ ਡਰ ਚੂੰਗੀ ਮੇਰੇ ਨੂੰ ਸਿਰਫ ਰੱਬ ਨੇ ਇਸ ਧਰਤੀ ਤੇ ਮੇਰਾ ਜਨਮ ਹੋਇਆ ਤੁਹਾਡੇ ਵਾੜੀਆਂ ਦੁਸ਼ਟਾਂ ਦਾ ਸੰਗਾਰ ਕਰੂੰਗੀ ਮੈਂ ਵੀ ਜੱਟਾ ਸਿੱਖਾਂ ਦੀ ਧੀ ਆ ਮੇਰੀ ਰਗਾਂ 'ਚ ਵੀ ਜੱਟਾ ਸਿੱਖਾਂ ਦਾ ਬਲੱਡ ਆ ਤੁਸੀਂ ਕਹਤੋਂ ਨਿਆਣਸੀ ਕਿਹੜਾ ਇਹਨੂੰ ਹੁਣ ਗਰੇਵਾਲ ਨਹੀਂ ਕਹਿਣਾ ਤੁਸੀਂ ਸਬੂਤ ਤਾਂ ਲਿਆ ਕੇ ਦਿਓ ਦੀ ਮੈਂ ਗਰੇਵਾਲਾਂ ਦੀ ਕੁੜੀ ਨਹੀਂ ਜ਼ਮੀਨਾਂ ਦੀਆਂ ਫਰਦਾਂ ਪੰਜਾਬ 'ਚ ਮੇਰੇ ਨਾਮ ਤੇ ਆ ਮਰੱਬਾ ਬੰਦੀ ਦੇ ਸਾਡੇ ਪੇਪਰ ਬੋਲਦੇ ਆ ਹਿੰਟ ਦੇ ਦੇਣੀ ਐ ਦਾਦੀ ਮੇਰੀ ਮੰਗਟਾਂ ਦੀ ਪਿਓ ਮੇਰਾ ਗਰੇਵਾਲ ਮਾਂ ਮੇਰੀ ਗਿੱਲ ਮੇਰੀ ਮਾਂ ਦੇ ਨਾਂ ਨਕੇ ਬਰਾੜ ਤੇ ਤੁਸੀਂ ਕਹਿੰਦੇ ਹੋ ਵੀ ਇਹਨੂੰ ਗਰੇਵਾਲ ਨਾਲ ਆਖੋ ਤੁਹਾਡੇ ਕਿਹੜੇ ਨਾਲ ਮੈਨੂੰ ਕੋਈ ਫਰਕ ਨਹੀਂ ਪੈੜਾ ਇਹ ਦਿਮਾਗ ਚ ਪਾ ਲਿਓ ਗੱਲ ਤੁਸੀਂ ਲੋਕ ਕਾਨੂੰਨ ਜੋ ਮੈਨੂੰ ਸਰਟੀਫਿਕੇਟ ਦੋਗੇ ਮੇਰੀ ਰਗਾ ਚ ਮੇਰੇ ਪਿਓ ਦਾ ਟੀਐਨਏ ਗਰੇਵਾਲਾਂ ਦਾ ਖੂਨ ਗਰੇਵਾਲ ਨਹੀਂ ਆ ਪਾਹੀ ਅੰਨੀ ਗਰਮ ਆ ਪਾਹੀ ਤੁਹਾਡੇ ਛਿੱਤਰ ਫੇਰਦੀਆਂ ਜੇ ਤੁਸੀਂ ਕਹਿੰਨਾ ਬ੍ਰਾਹਮਣੀ ਜਾਂ ਅਗਨੋਤਰੀ ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਨਾਲ ਨਵਾਜ਼ਦੇ ਹੋ ਉਹਨਾਂ ਚ ਫਿਰ ਦਮ ਹੈਗਾ ਇੰਨਾ ਇਹ ਵੀ ਦੱਸ ਦਿਓ ਮੈਨੂੰ ਆਈਏ ਕੋਈ ਬ੍ਰਾਹਮਣੀ ਤੁਹਾਡੀ ਸਾਹਮਣੇ ਉਛਾਰੀਆਂ ਡਰ ਜਾਂਦੀਆਂ ਕੁੜੀਆਂ ਕਿੱਥੋਂ ਡਰਦੀਆਂ ਪਤਾ ਆਪਣੀ ਇੱਜ਼ਤ ਤੋਂ ਜਦੋਂ ਤੁਸੀਂ ਉਹਨਾਂ ਤੇ ਗੰਦੇ-ਗੰਦੇ ਵੀਡੀਓ ਬਣਾ ਕੇ ਪਾਉਂਦੇ ਹੋ ਉਹਨਾਂ ਦੀਆਂ ਗੰਦੀਆਂ-ਗੰਦੀਆਂ ਪਿਕਚਰਸ ਬਣਾ ਕੇ ਪਾਉਂਦੇ ਹੋ ਹੁਣ ਇਹਨਾਂ ਨੇ ਨਵਾਂ ਸ਼ੋਸ਼ਾ ਲੱਭਿਆ ਕਦੀ ਕਿਹੜੇ ਬੰਦੇ ਨਾਲ ਜੀ ਮੇਰੀ ਫੇਸਬੁੱਕ ਤੋਂ ਪਿਕਚਰ ਚੱਕ ਲੈਂਦੇ ਆਹ ਨੈਂਸੀ ਦਾ ਆਹ ਵਾਲਾ ਆਸ਼ਿਕ ਹੋਣਾ ਆਹ ਵਾਲਾ ਹੋਣਾ ਆਹ ਵਾਲਾ ਆਮ ਪ੍ਰੋਫੈਸ਼ਨਲ ਸਿੰਗਰ ਐਂਕਰ ਜਦੋਂ ਮੈਂ ਆਪਣੀ ਸਟੇਜਾਂ ਲਾਈਆਂ ਨਾ ਬਹੁਤ ਲੋਕਾਂ ਨੇ ਮੇ ਨਾਲ ਸੈਲਫੀਆਂ ਖਿੱਚਾਈਆਂ ਯਾਰ ਮੇਰੀ ਫੇਸਬੁੱਕ ਤੇ ਪਈਆਂ ਹੋਣੀਆਂ ਦਿਖਾਓ ਕਿਸੇ ਪਿੱਕਚਰ ਚ ਨੈਂਸੀ ਦੇ ਕੱਪੜੇ ਬੜੇ ਗੰਦੇ ਪਾਏ ਹੋਣ ਦਿਖਾਓ ਕਿਸੇ ਪਿੱਕਚਰ ਚ ਨੈਂਸੀ ਨੇ ਬੁਰਤ ਗਲਤ ਤਰੀਕੇ ਨਾਲ ਪਿੱਕਚਰ ਖਚਾਈ ਹੋਵੇ ਉਹ ਤੁਹਾਨੂੰ ਲੱਭਦਾ ਨਹੀਂ ਉਹ ਤੁਹਾਨੂੰ ਇਦਾਂ ਕੁਝ ਮਿਲਦਾ ਨਹੀਂ ਦਿਖਾਓ ਨੈਂਸੀ ਨੇ ਕਿਤੇ ਕੋਈ ਗੰਦੇ ਕੰਸੈਪਟ ਦੀ ਵੀਡੀਓ ਪਾਈ ਹੋਵੇ ਮੈਂ ਤਾਂ ਤਰਕ ਨਾਲ ਗੱਲ ਕਰਦੀ ਆ ਬਿਲਕੁਲ ਪੰਜਾਬੀ ਤਰੀਕੇ ਨਾਲ ਤਾਂ ਕਿ ਤੁਹਾਨੂੰ ਸਮਝ ਆ ਜਾਵੇ ਜਿਵੇਂ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗੀ ਤੁਹਾਡੇ ਸਮਝ ਨਹੀਂ ਬੱਲੇ ਨਹੀਂ ਪੈਂਦੀ ਇਸ ਲਈ ਮੈਂ ਪੂਰੇ ਤਰਕ ਨਾਲ ਗੱਲ ਕਰਦੀ ਆ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈ ਕਿਸ ਨੂੰ ਜਾਨ ਤੋਂ ਮਾਰਨ ਦਾ ਅਮਰਿਤਪਾਲ ਮੈਰੋ ਇੱਕ ਮੁਜਰਮਾ ਇੱਕ ਮਰਡਰਿਸਟਾ ਤਿੰਨ ਸਾਲ ਤੋਂ ਕੁੜੀ ਨਾਲ ਸ਼ੋਸ਼ਣ ਚੱਲ ਰਿਹਾ ਸੀ ਠੀਕ ਹੈ ਉਸ ਰਾਤ ਰੇਪ ਨਹੀਂ ਕੀਤਾ ਧਾਣਾ ਮੰਨ ਲੈਨੇ ਆ ਕਿਉਂਕਿ ਜਿਹੜਾ ਬੰਦਾ ਆਪ ਹੀ ਆਪਣੀ ਮਰਜ਼ੀ ਨਾਲ ਉਹਦਾ ਨਾਲ ਸੌ ਰਿਆ ਹੋ ਆਪਣੀ ਮਰਜ਼ੀ ਨਾਲ ਨਾਲ ਕਰ ਰਹੀ ਤਿੰਨ ਸਾਲ ਤੋਂ ਰਲ ਕੇ ਸਭ ਕੁਝ ਕਰ ਰਹੀ ਸੀ ਸਡਨਲੀ ਇਹਨਾਂ ਦੇ ਵਿਗੜ ਗਈ ਕਿਉਂਕਿ ਰਾਜ਼ ਬੜੇ ਤਕੜੇ ਰਚੇ ਬਸ ਇਸ ਸਟੇ ਵਿੱਚ ਆ ਜਿਹੜੇ ਹੋਰ ਖਾਰੇ ਖੂਰੇ ਵਰਗੇ ਬੋਲਦੇ ਆ ਨਾ ਆਫਾਇਰ ਕਟਾ ਦਾਂਗੇ ਨਾਨ ਸੀਤੇ ਐ ਕਰਦਾ ਹੈ 10 ਸੋਣੋ ਮੇਰੀ ਮੈਂ ਜਿਹੜੀ ਮੈਂ ਕਨੇਡੀਅਨ ਸੀ ਸਿਟੀਜ਼ਨ ਹਾਂ ਆ ਮੈਂ ਕਨੇਡੀਅਨ ਸਿਟੀਜ਼ਨ ਓਕੇ ਔਰ ਸਾਡੀ ਕੰਟਰੀ ਵਿੱਚ ਫਰੀडम ਆਫ ਸਪੀਚ ਆ ਹਰ ਮੁੱਦੇ ਤੇ ਅਸੀਂ ਬੋਲ ਸਕਦੇ ਆ ਅਸੀਂ ਪ੍ਰਾਈਮ ਮਿਨਿਸਟਰ ਟੂਡੋ ਤੱਕ ਨਹੀਂ ਛੱਡੇ ਆ ਤੇ ਹੁਣੇ ਪਰਚੇ ਘਟਾ ਲੈ ਸਾਡੇ ਤੇ ਇੱਕ ਕਨੇਡੀਅਨ ਲਾਅ ਆ ਇੱਥੇ ਫਰੀडम ਆਫ ਸਪੀਚ ਆ ਮੈਂ ਆਪਣੇ ਕਨੇਡਾ ਦੀ ਧਰਤੀ ਤੇ ਬਹਿ ਕੇ ਕਿਸੇ ਮੁੱਦੇ ਤੇ ਵੀ ਕੋਈ ਵੀ ਵੀਡੀਓ ਬਣਾ ਸਕਦੀ ਆ ਦਿਸ ਇਜ਼ ਕ੍ਰਿਮਲ ਅਫੈਂਸ ਤੁਸੀਂ ਨਾ ਵਾਇਰਲ ਕਰੋ ਵੀਡੀਓ ਨੂੰ ਨਾ ਤੁਸੀਂ ਆਪਣੇ ਚੈਨਲ ਤੇ ਚਲਾਓ ਮੈਂ ਤਾਂ ਨਹੀਂ ਕਹਿੰਦੀ ਕਿ ਚਲਾਓ ਸੋ ਇਸ ਲਈ ਜੋ ਵੀ ਮੇਰੇ ਖਿਲਾਫ ਇਹ ਕਹਿੰਦਾ ਵੀ ਹਾਂ ਫਾਇਰ ਹੋ ਗਈ ਕਰਤੀ ਹਾਂ ਕਦੀ ਨਹੀਂ ਹੋਣੀ ਮੈਂ ਕੋਈ ਕ੍ਰਾਈਮ ਨਹੀਂ ਕੀਤਾ ਮੈਂ ਕਿਸ ਦਾ ਮਰਡਰ ਨਹੀਂ ਕੀਤਾ ਮੈਂ ਕੋਈ ਡੋਡੇ ਭੁੱਕੀ ਚਿੱਟਾ ਵੇਚਣ ਵਾਲੀ ਜਨਾਨੀ ਨਹੀਂ ਤਸਾਂ نوਹਾਂ ਦੀ ਕੀਰਤ ਕਰਦੀਆਂ ਕਮਾਨੀ ਐ ਤੇ ਆਪਣਾ ਘਰ ਚ ਚਲਾਨੀ ਆਪਣਾ ਟੱਬਰ ਪਾਲਦੀਆਂ ਕਿਸਮਤੋਂ ਤਮਕਿਆਂ ਦੇ ਕੇ ਪੈਸੇ ਨਹੀਂ ਲੈਂਦੀ ਆ ਜਿਹੜਾ ਨੀਲਾ ਨਿਹੰਗਾਂ ਦਾ ਚੋਲਾ ਉਹ ਇਹਦੀ ਤਾਂ ਇੱਕ ਜ਼ਮਾਨੇ ਚ ਇੱਜ਼ਤ ਹੁੰਦੀ ਸੀ ਅੱਜ ਤੱਕ ਪੂਰਾ ਚੋਲੇ ਨੂੰ ਬਦਨਾਮ ਕਰਤਾ ਐਵਜੇ ਗੰਦੇ ਮਰਡਰਰਸ ਤੇ ਬਲਤਕਾਰੀਆਂ ਲੋਕਾਂ ਨੇ ਸ਼ੇਮ ਓਨ ਯਰਸੈਲਫ ਡੋਨਟ ਟੇਕ ਮੀ ਗ੍ਰਾਂਟਡ ਆਈ ਟੋਲ ਯੂ